ਥੱਲੇ ਨੱਪ ਦਿੰਦਾ ਕੁਦਰਤ ਆਹ ਦੇਖ ਲਓ, ਪਰਾਲੀ ਦੇ ਟੋਟੇ ਕੀਤੇ ਪਏ ਆ।
ਆਹ ਦੇਖੋ।
ਜੀ, ਸਵਾਗਤ ਆ ਤੁਹਾਡਾ ਆਪਣੇ ਇੱਕ ਹੋਰ ਨਵੇਂ vlogs ਦੇ ਵਿੱਚ। ਤੇ Sonalika 60 DI ਪਿੱਛੇ ਪਾਇਆ 8 ਫੁੱਟਾ ਸੁਪਰਸੀਡਰ ਸ਼ਕਤੀਮਾਨ ਦਾ। ਤੇ ਆਜੋ ਕਿਰਾਂ ਅੱਜ ਇਹਦੀ avrage ਹੀ ਕੱਢਦੇ ਆ। ਬਹੁਤ ਭਰਾਵਾਂ ਦੇ ਕਮੈਂਟ ਆਏ ਸੀ ਬਈ avrage ਦੱਸੋ ਕਿੰਨੀ ਆ ਇਹਦੀ। ਤੇ ਸੱਟ ਪੱਤੀ ਕਿਰਾਂ ਹੁਣ ਕਿੰਨਾ ਤੇਲ, ਅੱਧੀ ਕੁ ਟੈਂਕੀ ਹੋਊਗੀ ਪੂਰੀ। ਤੇ ਦੇਖਦੇ ਆ ਫਿਰ 2 ਕਿੱਲਿਆਂ ਤੇ ਕਿੰਨਾ ਖਾਂਦਾ ਵਾ। ਕਰੋ ਚੈੱਕ ਕਿੰਨੇ ਤੇ ਆ। ਮੈਨੂੰ ਤਾਂ ਨਾ ਕੈਮਰੇ 'ਚ ਨਹੀਂ ਤਾਂ ਦੇਖ ਕੇ ਦੱਸ ਕਿੰਨਾ। ਧੁੱਪ ਪੈਂਦੀ ਇੱਧਰ।
38 ਦੇ ਆ, 38 ਦੇ ਆ, 38 ਦੇ ਆ, 37, 38 ਆ, 38, 39 ਤੇ 40 ਆ ਨਾ ਹੋਊਗਾ।
35, 36, 37, 37, 37 ਤੇ ਆ ਵੇ। 37 ਆ, ਆ 37 ਆ, 37, 37 ਮਿੰਟ ਤੱਕ ਤੇ ਆ।
ਹੂੰ, ਜਾ ਜਾ ਤੂੰ ਆਪਦੇ
ਚੱਲ ਗੁੱਸਾ ਨਾ ਹੋ, ਤੇਰੀ ਮੰਨ ਲੈਨੇ ਚੱਲ।
ਵੇਖਣਾ ਆਉਂਦਾ ਨਹੀਂ ਚਾਹੀਦਾ।
ਚਲੋ ਮਿੱਤਰੋ, ਇਹੋ ਜੀ avrage ਕੱਢ ਦਾਂਗੇ, ਲੀਟਰ ਨਾਲ ਕੀ ਫਰਕ ਪੈਂਦਾ। ਚਲੋ ਜੀ, ਕਰਦੇ ਆਂ ਜੀ ਇੱਕ ਹੁਣ ਜ਼ੋਰ ਝੁੱਟਿਆ। ਓ ਬਈ ਚੋਬਰੋ, ਲੱਗਿਆ ਛੱਡਣ ਸੁਪਰਸੀਡਰ। ਤੇ ਕਰੋ ਚੈੱਕ ਹੁਣ ਦੂਸਰੇ ਲੋਚ ਚੋਬਰੋ। ਨਹੀਂ ਪਿਆ, ਆ ਕਰੋ ਚੈੱਕ। ਬਣਦੀ ਗੱਲ, ਸਫਾਈ ਚੈੱਕ ਕਰੋ ਤੁਸੀਂ ਇਹਦੀ, ਕਿਆ ਗੱਲਾਂ ਬਾਤਾਂ। ਇੱਥੇ ਹੁਣ ਚੱਲਣਗੇ ਪਲਾਓ ਆਪਣੇ ਸਾਰੇ, ਚੈੱਕ ਕਰਿਓ। ਤੇ ਨੱਪੇ ਨੇ ਇਹ ਕਰੋ ਚੈੱਕ। ਹੁਣ ਲੀਵਰ ਥੋੜਾ ਜਿਹਾ ਉੱਪਰ ਸੀਗਾ, ਡਾਊਨ ਕਰਾਤਾ ਤੇ ਅੱਗੇ ਨਾਲੋਂ ਸਫਾਈ ਹੁਣ ਜ਼ਿਆਦੇ ਆ। ਕਰੋ ਚੈੱਕ, ਜਾਂਦਾ ਸ਼ੂਕ ਦਾ। ਕਿਆ ਗੱਲਾਂ ਬਾਤਾਂ ਦੇਖੋ। ਆਉਂਦੀ ਮਿੱਟੀ ਭਰਦੀ ਪੂਰੀ ਆ, ਪੂਰਾ ਓਕੇ ਦੀ ਰਿਪੋਰਟ ਆ, ਮਾਹੌਲ ਸੈੱਟ ਆ ਕੰਮ। ਜ਼ੋਰ ਪੂਰਾ ਲਾਉਂਦਾ ਟਰੈਕਟਰ ਇਹ। ਇਹ ਆਪਾਂ ਬਣਾਉਣਾ ਚੋਬਰੋ ਆਲੂਆਂ ਵਾਲਾ ਵਾਹਣ, ਠੀਕ ਆ। ਪਹਿਲਾਂ ਇੱਕ ਵਾਰ ਮਾਰਤਾ ਮਲਚਰ, ਤੇ ਮਲਚਰ ਤੋਂ ਬਾਅਦ ਚ ਆਪਣਾ ਸੁਪਰਸੀਡਰ। ਹੁਣ ਆਹ ਸੁਪਰਸੀਡਰ ਤੋਂ ਬਾਅਦ ਚ ਆਪਾਂ ਮਾਰਾਂਗੇ ਪਲਾਓ, ਤੇ ਪਲਾਓ ਮਾਰ ਕੇ ਫਿਰ ਗਾਂਹ ਦੇਖਾਂਗੇ ਕੀ ਕਰਨਾ। ਵੈਸੇ ਪਲਾਓ ਮਾਰ ਕੇ ਸੁਹਾਗਾ ਮਾਰਾਂਗੇ ਤੇ ਫਿਰ ਇੱਕ ਅੱਧੀ ਵਾਰ ਉਹ ਰੂਟਾਵੇਟਰ ਮਾਰ ਦਾਂਗੇ ਉੱਤੇ। ਤੇ ਆਜੋ ਦੇਖਦੇ ਆ ਕੀ ਕੀ ਬਣਦਾ। ਕਰੋ ਚੈੱਕ ਕਰਾਂ ਦੀ ਵੀ।
ਟਰੈਕਟਰ ਦਾ ਜ਼ੋਰ। ਜਿਹੜਾ ਪਹਿਲਾ ਗੇੜਾ ਲਾਇਆ ਨਾ, ਇਹ ਲਾਇਆ 4x2 ਜੇ ਤੁਹਾਨੂੰ ਦੱਸਣਾ ਭੁੱਲ ਗਿਆ। ਤੇ ਹੁਣ 4x4 gear ਲੱਗ ਚੁੱਕਿਆ। ਦੇਖੋ, ਕਰੋ ਚੈੱਕ। ਹੁਣ ਤੋਰੇ ਦਾ ਵੀ ਬਹੁਤ ਫਰਕ ਪੈ ਗਿਆ ਗੇਅਰ ਨਾਲ। ਨਹੀਂ, ਕਈ ਵਾਰ ਜਦੋਂ ਰੂਟਾਵੇਟਰ ਥੱਲੇ ਜ਼ਿਆਦਾ ਡੂੰਘਾ ਜਾਂਦਾ ਵਾ ਤੇ ਟਾਇਰ ਪਿਛਲਾ ਸਲਿੱਪ ਦੇਣ ਲੱਗ ਜਾਂਦਾ। ਤੇ ਹੁਣ ਚਾਰੇ ਟਾਇਰ ਕੰਮ ਕਰਦੇ ਆ, ਪਿਛਲੇ ਟਾਇਰ ਨੇ ਸਲਿੱਪ ਨਹੀਂ ਦੇਣਾ, ਤੋਰਾ ਵਧ ਗਿਆ। ਕਰੋ ਚੈੱਕ। ਕਰੋ ਚੈੱਕ ਮਿੱਤਰੋ। ਆਹਾ, ਇਹ ਦੇਖੋ, ਇੰਨਾ ਡੂੰਘਾ ਜਾਂਦਾ। ਇਹ ਇਧਰੋਂ ਪਤਾ ਲੱਗੇ। ਆਹ ਕਰੋ ਚੈੱਕ, ਇੰਨਾ ਕੁ ਡੂੰਘਾ ਲਾ ਕੇ ਪੂਰੀ ਸਫਾਈ ਆਉਂਦੀ ਆ। ਐਂ ਨਹੀਂ ਬਈ ਪਰਾਲੀ ਥੱਲੇ ਹੀ ਦੱਬੀ ਜਾਊਗਾ, ਪਰਾਲੀ ਦਾ ਕੁਤਰਾ ਕਰਦਾ। ਦੇਖੋ, ਕੀ ਕਹਿੰਦੇ ਆ, ਸੁਪਰਸੀਡਰ ਪਰਾਲੀ ਹੀ ਦੱਬ ਦਿੰਦਾ, ਪਰਾਲੀ ਦਾ ਕੁਤਰਾ ਵੀ ਕਰਦਾ। ਦੇਖੋ, ਕਰੋ ਚੈੱਕ। ਚੱਲ ਆਹ ਦੂਜਾ ਲੋ ਆ, ਕਰੋ ਚੈੱਕ। ਤੇ ਇੱਧਰ ਦੂਜਾ ਆਪਣੇ ਜਾਂਦਾ ਟੰਗਦਾ। ਇਹਨੂੰ ਕੋਈ ਪਰਵਾਹ ਹੀ ਹੈ ਨਹੀਂ ਟਰੈਕਟਰ ਨੂੰ ਕੋਈ ਪਿੱਛੇ ਹੈਗਾ ਕੀ ਆ। ਇਹ ਪੱਟੂ ਨੱਪੀ ਤੁਰਿਆ ਜਾਂਦਾ। ਟਰੈਕਟਰ ਦੀ ਤੁਹਾਨੂੰ ਘੱਟ ਕੇਅਰ ਕਰਨ ਦੀ ਲੋੜ ਆ, ਪਿੱਛੇ ਜਿਹੜਾ ਸੰਦ ਪਾਇਆ ਉਹਦੀ ਕੇਅਰ ਜ਼ਿਆਦਾ ਕਰਨ ਦੀ ਲੋੜ ਆ। ਇਹ ਲੰਬ ਲਵਾਈ ਆਉਣੀ ਆ, ਜਿਹੜਾ ਇੰਪਲੀਮੈਂਟ ਮਰਜੀ ਇਹਦੇ ਪਿੱਛੇ ਟੰਗ ਲਓ, ਲੰਬ ਲਵਾਈ ਆਉਂਦਾ ਪੱਟੂ। ਬਾਕੀ ਆਪਾਂ ਕਿਸੇ ਵੀ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ, ਸਾਰੇ ਟਰੈਕਟਰ ਵਧੀਆ ਵਾ। ਤੇ ਜਿਹੜਾ ਜਿਹੜੇ ਟਰੈਕਟਰ ਨੂੰ ਚਲਾਉਂਦਾ ਉਹਨੂੰ ਉਹੀ ਵਧੀਆ ਲੱਗਦਾ, ਕੰਮ ਸਾਰੇ ਸੇਮ ਕਰਦੇ ਆ। ਤੇ ਇਸ ਕਰਕੇ ਕੋਈ ਵੀ ਵੀਰ ਭਰਾ ਗੁੱਸਾ ਨਾ ਕਰਿਓ, ਆਪਾਂ ਕਿਸੇ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ। ਬਸ ਜਿਹੜਾ ਟਰੈਕਟਰ ਆਪਣੇ ਕੋਲੇ ਆਪਾਂ ਉਹਦੀ ਪਰਫਾਰਮੈਂਸ ਦਿਖਾ ਰਹੇ ਆ ਬਈ ਕਿੱਦਾਂ ਚੱਲਦਾ ਵਾ, ਕੀ ਸਿਸਟਮ ਆ। ਤੇ ਆਪਾਂ ਨੂੰ ਬਹੁਤ ਟਾਈਮ ਹੋ ਗਿਆ ਸੋਨਾਲੀਕਾ ਚਲਾਉਂਦਿਆਂ ਨੂੰ, ਇਸ ਕਰਕੇ ਦਿਲ ਨੂੰ ਲੱਗਿਆ ਹੋਇਆ ਤੇ ਪਤਾ ਹੈ ਤੇ ਭਰੋਸਾ ਜਿਹਾ ਜ਼ਿਆਦਾ ਆ ਸਾਨੂੰ ਇਹ ਟਰੈਕਟਰ ਤੇ। ਕਰੋ ਚੈੱਕ।
ਆ ਚੱਕੋ, ਆ ਗਿਆ ਗੇੜਾ ਸਿਰੇ ਤੇ ਪੂਰਾ। ਕਰੋ ਚੈੱਕ। ਦੇਖੋ, ਆਉਂਦਾ ਮਿੱਟੀ ਚੱਕਦਾ ਪੂਰੀ, ਭਰਦਾ ਆਉਂਦਾ। ਦੇਖੋ, ਚੱਕ ਚੱਕ ਮਾਰਦਾ ਟਾਇਰਾਂ ਦਾ ਮਿੱਟੀ। ਆਏ ਸੁਣੋ ਮਿੱਤਰੋ, ਟਰੈਕਟਰ ਦੀ ਕਿੰਨੀ ਘੈਂਟ ਆ। ਤਾਂ ਹੀ ਤੁਹਾਨੂੰ ਮੀਟਰ ਦਿਖਾਇਆ, ਆਵਾਜ਼ ਤੋਂ ਐ ਲੱਗਦਾ ਵੀ ਟਰੈਕਟਰ ਤੇ ਐਂ ਪੂਰਾ ਲੋਡ ਪਿਆ ਹੋਇਆ। ਤੁਹਾਨੂੰ RPM ਵਾਲੀ ਸੂਈ ਮੈਂ ਤਾਂ ਹੀ ਦਿਖਾਈ ਆ ਬਈ ਕਿੰਨੀ ਕੁ ਸੱਟਦਾ ਵਾ, ਠੀਕ ਆ। ਉਹ ਆਵਾਜ਼ ਚੈੱਕ ਕਰੋ, ਕਿਆ ਗੱਲਾਂ ਬਾਤਾਂ ਨੇ, ਆਵਾਜ਼ ਪੂਰੀ ਸਿਰਾ। 911 ਦਾ ਭਰਾ ਹੀ ਆ ਮਿੱਤਰੋ ਆਵਾਜ਼ ਵੱਲੋਂ ਤਾਂ। ਕਰੋ ਚੈੱਕ। ਆ ਕਰ ਲਓ ਚੈੱਕ ਜੋ ਬਰੋਬਰ। ਵਾਹਵਾ ਥਾਂ ਤੇ ਵੱਜ ਗਿਆ, ਸਫਾਈ ਚੈੱਕ ਕਰੋ। ਹੁਣ ਇਹ ਤੇ ਪਲਾਓ ਵੱਜ ਗਏ ਨਾ, ਆਹਾ, ਨਜ਼ਾਰਾ ਆ ਜੇ। ਚਲੋ ਫਿਰ ਦੇਖਣੇ ਆ ਕੀ ਬਣਦਾ ਕੀ ਨਹੀਂ, ਹਨਾ। ਤੇ ਆਪਣਾ ਕੰਮ ਹੋ ਗਿਆ ਡਨ ਚੋਬਰੋ। ਤੇ ਬਈ ਆਹ ਦੇਖ ਲਓ ਸਫਾਈ, ਪਹਿਲਾਂ ਤੋਂ ਹੀ, ਚੱਲਣ ਤੋਂ ਪਹਿਲਾਂ ਦੇਖਿਆ ਸੀ ਵਾਹਣ ਕਿਵੇਂ ਸੀ ਤੇ ਹੁਣ ਸੁਪਰ ਸੀਡਰ ਤੋਂ ਬਾਅਦ ਚੋਂ ਦੇਖ ਲਓ ਕੀ ਹਿਸਾਬ ਕਿਤਾਬ ਆ। ਤੁਹਾਨੂੰ ਮੈਂ ਆਹ ਵਲੌਗ ਦੇ ਵਿੱਚ ਪਹਿਲਾਂ ਵੀ ਦਿਖਾਈ, ਇੱਕ ਵਾਰ ਉਹ ਦਿਖਾਣਾ। ਕਈ ਕਹਿੰਦੇ ਨੇ ਪਰਾਲੀ ਇਹ ਥੱਲੇ ਨੱਪ ਦਿੰਦਾ, ਕੁਤਰਦਾ ਨਹੀਂ। ਆਹ ਦੇਖ ਲਓ, ਪਰਾਲੀ ਦੇ ਟੋਟੇ ਕੀਤੇ ਪਏ ਆ, ਕਰੋ ਚੈੱਕ। ਪਰਾਲੀ ਕੁਤਰ ਕੇ ਸੱਟ ਦਿੰਦਾ ਇਹ। ਦੇਖੋ, ਕਈ ਕਹਿੰਦੇ ਉਵੇਂ ਬਈ ਸਿੱਧੀ ਨੱਪ ਦਿੰਦਾ, ਬਈ ਪਰਾਲੀ ਵੱਢਦਾ ਵੀ ਆ ਇਹ। ਤੇ ਬਾਕੀ ਹੁਣ ਕਰਦੇ ਤੇਲ ਚੈੱਕ ਇਹਦਾ। ਤੇ ਚੱਲ ਰਮਣੇ ਕਰਕੇ ਬੰਦ ਨਾ ਕਰ, ਤੇਲ ਚੈੱਕ ਕੀ ਹਿਸਾਬ ਕਿਤਾਬ ਆ, ਕੱਢੀਏ ਔਸਤ ਇਹਦੀ ਫਿਰ ਕਿੰਨਾ ਖਾਧਾ। ਕਿੰਨਾ, 2 ਕਿੱਲੇ ਸੀਗੇ, ਢਾਈ ਏ? 2 ਕਿੱਲੇ ਯਾਰ ਪੂਰੇ ਆਪਣੇ। ਆਹ ਇੱਧਰੋਂ ਸਿੱਧੀ ਲਾਮ ਹੋ ਗਈ ਤੇ ਇੱਕ ਉੱਥੋਂ ਕੁਤਰ ਜੀ ਹੋ ਗਈ। 2 ਕਿੱਲੇ ਆ ਤੇ ਕਰਦੇ ਚੈੱਕ ਐਵਰੇਜ ਤੇ ਕਰਾ ਦੇ ਚੋਬਰਾ ਸਿਰਾ ਫਿਰ। ਸ਼ਰਟ ਵੀ ਮੈਂ ਸ਼ਕਤੀਮਾਨ ਵਾਲੀ ਪਾ ਕੇ ਆਇਆ ਅੱਜ ਉਹਦੇ ਨਾਲ। ਕਿਉਂ?
ਘਰ ਐਵਰੇਜ ਚੈੱਕ ਕਰਾਂ ਦੀ, ਫਿਰ ਕੋਈ ਝੋਟੇ ਦੀ ਐਵਰੇਜ ਕੱਢੀਏ, ਕਿੰਨਾ ਤੇਲ ਖਾਦਾ ਕਿੰਨਾ ਨਹੀਂ।
ਕਿਹੜਾ ਗੇਅਰ ਸੀਗਾ ਦੱਸ ਦਿਓ ਜੀ।
ਗੇਅਰ ਆਪਾਂ ਮਿੱਤਰੋ ਸਾਰਾ ਹੀ ਦੂਜੇ ਚ ਮਾਰਿਆ, ਦੂਜਾ ਲੋ, ਠੀਕ ਹੈ ਜੀ, ਦੂਸਰਾ ਲੋ ਸੀਗਾ। ਤੇ ਕਰ ਲਓ ਚੈੱਕ, ਆ ਕਰੋ ਚੈੱਕ।
19 ਤੇ ਆ ਗਿਆ।
19 ਤੇ ਆ ਗਿਆ। ਕਿੱਥੇ ਸੀਗਾ ਤੜਕੇ?
47 ਤੇ ਸੀਗਾ।
37 ਤੇ।
47 ਤੇ ਕਿ 37 ਤੇ ਸੀ?
47 ਤੇ ਹੀ? 37 ਤੇ ਸੀਗਾ। ਕਿੰਨਾ ਖਾਦਾ ਫਿਰ? ਲਾ ਸਾ 37 ਤੇ ਹੀ, ਮੈਂ ਤੇਰਾ ਵੀਡੀਓ ਦਿਖਾ ਦੂੰ ਤੈਨੂੰ। 37 ਤੇ ਸੀ। ਤੂੰ 38 ਕਹਿੰਦੇ, ਮੈਂ 37 ਕਹਿੰਦਾ ਸੀ। ਕਰ ਚੈੱਕ, ਕੈਲਕੂਲੇਟਰ ਮਾਰ। ਟੋਟਲ ਤੇਲ ਕਿੰਨਾ ਖਾਦਾ ਦੋਵਾਂ ਕਿੱਲਿਆਂ ਦਾ? 17।
17।
ਲਓ ਜੀ, ਆ ਚੱਕੋ, 17 ਡਿਵਾਈਡ 2, ਕਿੱਲੇ ਦਾ 8.5 ਲੀਟਰ ਤੇਲ ਖਾਂਦਾ ਜੀ ਦੂਸਰੇ ਲੋ ਚ, ਤੇ ਸਫਾਈ ਪੂਰੀ ਆ, ਕਰ ਲਓ ਚੈੱਕ। ਓਕੇ ਆ। ਜਿਹੜੇ ਅਸੀਂ ਮਿੱਤਰੋ ਆ ਡਾਲੇ ਵੀ ਦੂਰੇ ਦੂਰੇ ਲਾਏ ਆ, ਇਹ ਦੂਰਾ ਦੂਰਾ ਗੇੜਾ ਨਾ ਲਾਉਣਾ ਹੋਵੇ ਫੇਰ ਸਮਝੋ 8 ਲੀਟਰਾਂ ਤੇ ਕਹਾਣੀ ਮੁੱਕਦੀ ਆ। ਤੇ ਕਰ ਲਓ ਚੈੱਕ, ਬਾਕੀ ਸਹੀ ਹੈ ਸਿਸਟਮ, ਓਕੇ ਆ, ਘੈਂਟ ਆ। ਤੇ ਹੁਣ ਆਪਾਂ ਇਹ ਚ ਮਾਰਦੇ ਪਲਾਊ। ਆਜੋ, ਬਹੁਤ ਵੀਰਾਂ ਦੇ ਕਮੈਂਟ ਆਏ ਬਈ ਐਵਰੇਜ ਦੱਸੋ, ਐਵਰੇਜ ਦੱਸੋ। ਲੋ ਦੱਸਤੀ ਐਵਰੇਜ, ਹੋ ਜਾਓ ਖੁਸ਼।
ਸਵੇਰੇ ਮਿੱਤਰੋ ਆਪਾਂ ਸੁਪਰਸੀਡਰ ਮਾਰਿਆ ਸੀਗਾ Sonalika 4x4 ਨਾਲ, ਹਾਂ ਉਹਦੀ ਸਫਾਈ ਸੀ। ਹੁਣ ਆਪਾਂ ਮਾਰਦੇ ਆਂ Sonalika 50 ਨਾਲ ਅਲਟਾਓ ਪਲਾਓ ਮਾਰਦੇ ਆਂ ਆਪਾਂ। ਹੁਣ ਆਪਾਂ Sonalika 50 ਨਾਲ ਪਲਾਓ ਮਾਰਨ ਲੱਗੇ ਆਂ। ਪਲਾਓ ਦੀ ਸਫਾਈ ਵੀ ਦੇਖੋ, ਪੂਰਾ ਘੈਂਟ ਕੰਮ ਆ। ਗੱਲਬਾਤ ਐਂਡ ਹੋਈ ਪਈ ਆ। ਹੌਲੀ ਹੌਲੀ ਤੁਹਾਨੂੰ ਦਿਖਾਵਾਂਗੇ ਗਾਂਹ ਗਾਂਹ ਕੀ ਕਰਦੇ ਆ, ਕਿਵੇਂ ਸਫਾਈ ਲਿਆਉਣੀ ਹੈ ਇਹ ਚ ਬਾਂਹ ਚ। ਪਰਾਲੀ ਬਹੁਤ ਸੀ ਮਿੱਤਰੋ, ਪਰਾਲੀ ਦਾ ਖਾਤਮਾ ਆਪਾਂ ਕਰਤਾ, ਘੈਂਟ ਗੱਲਬਾਤ ਹੋਈ ਪਈ ਆ ਹੁਣ। ਆਹ ਦੇਖੋ ਪਲਾਓ ਚੱਲਦੇ, ਪੂਰੀ ਗੱਲਬਾਤ ਐਂਡ ਆ।